ਕਰਨਾ ਚਾਹੀਦਾ ਹੈ ਵੀ ਜਦੋਂ ਮੌਕਾ ਮਿਲੇ ਤਾਂ ਚੌਕਾ ਮਾਰਨਾ ਚਾਹੀਦਾ।
ਚੌਕਾ ਮਾਰਨਾ ਜੀ ਤੁਸੀਂ।
ਸਾਨੂੰ ਇਸ ਤਰ੍ਹਾਂ ਹੁੰਦਾ ਸੀ, ਸਾਨੂੰ ਟੀਵੀ ਦਾ ਜਾਂ ਕਿਸੇ ਚੀਜ਼ ਦਾ ਲਾਲਚ ਹੀ ਨਹੀਂ ਹੁੰਦਾ ਸੀ, ਖੇਡਣ ਦਾ ਲਾਲਚ ਹੁੰਦਾ ਸੀ ਵੀ ਫਰੈਂਡਸ ਬਾਹਰ ਨੇ। ਹਨੇਰਾ ਹੁੰਦਾ ਸੀ ਤਾਂ ਪੇਰੈਂਟਸ ਆਵਾਜ਼ਾਂ ਮਾਰਦੇ ਸੀ, ਆ ਜਾਓ ਬਈ, ਹੁਣ ਤਾਂ ਅੰਦਰ ਆ ਜਾਓ।
ਆ ਜਾਓ। ਹੂੰ।
ਤੇ ਹੁਣ ਹੁਣ ਸਰ ਸਾਡੇ ਬੱਚੇ ਬਾਹਰ ਨਹੀਂ ਜਾਂਦੇ, ਮਾਹੌਲ ਇਦਾਂ ਦਾ ਹੋ ਗਿਆ, ਅਸੀਂ ਆਪਣੇ ਬੱਚੇ ਨੂੰ ਕਿਸੇ ਦੇ ਘਰ ਭੇਜ ਵੀ ਨਹੀਂ ਸਕਦੇ। ਲੇਕਿਨ ਮੋਬਾਈਲਸ ਦੇ ਨਾਲ ਜਿਹੜਾ ਹੈ ਦੂਰੀਆਂ ਆ ਗਈਆਂ ਬਹੁਤ ਜ਼ਿਆਦਾ। ਇਸ ਤਰ੍ਹਾਂ ਦੂਰੀਆਂ ਆ ਗਈਆਂ ਕਿ ਅ, ਇੱਕ ਚੀਜ਼ ਦਾ ਕ੍ਰੇਜ਼ ਨਹੀਂ ਰਿਹਾ।
ਹੂੰ।
ਆਪਾਂ ਰੋਜ਼ ਸਭ ਨੂੰ ਦੇਖ ਲੈਂਦੇ ਆ ਵੀਡੀਓ ਕਾਲ ਤੇ ਜਾਂ ਗੱਲ ਕਰ ਲੈਂਦੇ ਆ, ਤੇ ਜੇ ਬਰਥਡੇ ਹੈ ਤਾਂ ਇਸ ਤਰ੍ਹਾਂ ਲੱਗਦਾ ਜੇ ਬਰਥਡੇ ਹੈ ਜਾਂ ਕੋਈ ਐਨੀਵਰਸਰੀ, ਕੋਈ ਸਪੈਸ਼ਲ ਡੇ, ਆਪਾਂ ਵਿਸ਼ ਕਰਨਾ ਵੀ ਭੁੱਲ ਜਾਂਦੇ ਹਾਂ ਕਿਉਂਕਿ।
ਸਤਿ ਸ੍ਰੀ ਅਕਾਲ। ਅੱਜ ਦੇ ਸਫ਼ਰ ਦੇ ਵਿੱਚ ਸਫ਼ਰ ਤੇ ਚੱਲਦੇ ਹਾਂ ਅਮਿਤਾ ਧੀਰ ਦੇ ਨਾਲ। ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਸਫ਼ਰ ਦੌਰਾਨ ਉਹਨਾਂ ਨੇ ਕੀ ਕੁਝ ਕੀਤਾ, ਕਿਉਂਕਿ ਸਫ਼ਰ ਦੌਰਾਨ ਖੱਟੀਆਂ ਮਿੱਠੀਆਂ ਜੋ ਯਾਦਾਂ ਨੇ ਉਹ ਛੱਡ ਜਾਂਦੇ ਨੇ। ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, ਜੇਕਰ ਗੱਲ ਕੀਤੀ ਜਾਵੇ ਸਫ਼ਰ ਸਫ਼ਰ ਦੇ ਵਿੱਚ ਅੱਜ ਤੁਸੀਂ ਆਏ ਹੋ, ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਹਾਂ, ਪਰ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਸਫ਼ਰ ਦੌਰਾਨ, ਕਰਕੇ ਹਰ ਇੱਕ ਵਿਅਕਤੀ ਹੈ, ਉਹਨਾਂ ਦੇ ਸੁਪਨੇ ਹੁੰਦੇ ਨੇ ਵੀ ਪੜ੍ਹਨ ਦੌਰਾਨ ਵੀ ਇਹ ਹੋ ਜਾਂਦੇ ਨੇ ਕਿ ਮੈਂ ਪੜ੍ਹ ਲਿਖ ਕੇ ਇੱਥੇ ਪਹੁੰਚਣਾ, ਇਹ ਕਾਬਲ ਬਣਨਾ ਕਿ ਮੈਂ ਕੁਛ ਨਾ ਕੁਛ ਪਰਿਵਾਰ ਨੂੰ ਜਾਂ ਸਮਾਜ ਨੂੰ ਕਰ ਦਿਖਾਉਣਾ।
ਬਹੁਤ- ਬਹੁਤ ਧੰਨਵਾਦ।
ਤੁਹਾਡਾ ਕੀ ਮੋਟਿਵ?
ਸਰ, ਮੋਟਿਵ ਤਾਂ ਜ਼ਰੂਰ ਸਭ ਦਾ ਹੀ ਹੁੰਦਾ ਇੱਕ ਕਿ ਆਪਣੇ ਮਾਪੇ ਦਾ ਨਾਮ ਰੋਸ਼ਨ ਕਰੀਏ, ਕੁਝ ਕਰੀਏ।
ਜੀ ਜੀ।
ਪਰ ਹੁਣ ਜੋ ਹੋਣਾ ਹੈ, ਹੁੰਦਾ ਤਾਂ ਉਵੇਂ ਹੀ ਹੈ। ਪਰ ਮੈਂ ਜਿਹੜਾ ਹੈ ਆਪਣਾ ਮੈਰਿਜ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਟੀਚਿੰਗ ਲਾਈਨ ਨੂੰ ਅਪਣਾਇਆ। ਜਦੋਂ ਟੀਚਿੰਗ ਲਾਈਨ ਨੂੰ ਅਪਣਾਇਆ ਤਾਂ ਉਸ ਤੋਂ ਬਾਅਦ ਵਧੀਆ ਚੱਲਦਾ ਰਿਹਾ ਹੈ ਸਾਰਾ ਦਾ ਦੋ ਹਜ਼ਾਰ ਉੱਨੀ ਤੱਕ ਵੀ।
ਜੀ। ਹੂੰ।
ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਤੋਂ ਬਾਅਦ ਫਿਰ ਮੈਂ ਅਕਾਲ ਡਿਗਰੀ ਕਾਲਜ ਦੇ ਅੰਦਰ ਵੀ ਜਿਹੜਾ ਆਪਣਾ ਟੀਚ ਕੀਤਾ, ਉਸ ਤੋਂ ਬਾਅਦ ਸਕੂਲ ਦੇ ਅੰਦਰ ਵੀ ਟੀਚ ਕੀਤਾ।
ਜੀ। ਜੀ।
ਤੇ ਇੱਕਦਮ ਕੁਝ ਇਸ ਤਰ੍ਹਾਂ ਦਾ ਸਮਾਂ ਆਇਆ ਕਿ ਮੇਰੇ ਮਨ 'ਚ ਹੋ ਗਿਆ ਕਿ ਮੈਂ ਹੁਣ ਹਲੇ ਜੌਬ ਨਹੀਂ ਕਰਨੀ, ਤੇ ਜੌਬ ਨਹੀਂ ਕਰਨੀ ਤੇ ਮਨ 'ਚ ਆਇਆ ਵੀ ਕੁਝ ਆਪਣਾ ਕੰਮ ਕਰਨਾ ਹੈ।
ਹੂੰ
ਆਪਣਾ ਕੰਮ ਕੀ ਕੀਤਾ ਜਾਏ, ਬਹੁਤ ਕੁਝ ਮਨ 'ਚ ਆਇਆ ਕਿ ਕੁਝ ਵੀ ਕਰ ਸਕਦੇ ਹਾਂ। ਫਿਰ ਮੈਂ ਆਪਣਾ ਕੋਚਿੰਗ ਸੈਂਟਰ ਦਾ ਸਟਾਰਟ ਕੀਤਾ।
ਜੀ।
ਲੇਕਿਨ ਜਿਹੜਾ ਅਹ, ਮਤਲਬ ਮੇਰੀ ਜਿਹੜੀ ਹੌਬੀ ਹੈ, ਸਾਰਿਆਂ ਦੇ ਅੰਦਰ ਬਹੁਤ ਸਾਰੀਆਂ ਹੌਬੀਜ਼ ਹੁੰਦੀਆਂ ਨੇ, ਮਤਲਬ ਐ ਨਹੀਂ ਕਹਿੰਦੀ ਕਿ ਮੇਰੀ ਬਹੁਤ ਇੰਪੋਰਟੈਂਟ ਹੈ, ਲੇਕਿਨ ਮੇਰੀ ਸੀਗੀ ਕੁਕਿੰਗ, ਤੇ ਜੋ ਮੈਨੂੰ ਬਚਪਨ ਦਾ ਹੀ ਸ਼ੌਂਕ ਸੀ।
ਜੀ। ਹੂੰ ਸ਼ੌਂਕ ਸੀ।
ਬਚਪਨ ਤੋਂ ਹੀ ਸ਼ੌਂਕ ਸੀ ਸਰ, ਤੇ ਛੋਟੇ ਹੁੰਦਿਆਂ ਤੋਂ ਹੀ ਕੁਛ ਨਾ ਕੁਛ ਜੋ ਅਵੇਲੇਬਲ ਹੋਣਾ ਉਹ ਬਣਾਉਣ ਦੀ ਕੋਸ਼ਿਸ਼ ਕਰਨਾ ਔਰ ਕੋਸ਼ਿਸ਼ ਕਰਦੇ ਰਹਿਣਾ ਜਦੋਂ ਤੱਕ ਉਹ ਚੀਜ਼ ਸਹੀ ਨਹੀਂ ਹੋ ਜਾਂਦੀ।
ਹੂੰ ਹੂੰ
ਤਾਂ ਉਹ ਸ਼ੌਂਕ ਮੇਰਾ ਮਤਲਬ ਮੈਰਿਜ ਤੋਂ ਬਾਅਦ ਵੀ ਰਿਹਾ, ਤੇ ਅਹ, ਸਭ ਤੋਂ ਵੱਡੀ ਚੀਜ਼ ਸੀ ਕਿ ਮੈਨੂੰ ਉਹਦੇ ਲਈ ਐਪਰੀਸੀਏਸ਼ਨ ਵੀ ਮਿਲਿਆ ਮੇਰੀ ਫੈਮਿਲੀ ਤੋਂ, ਸ਼ੁਰੂ ਤੋਂ ਹੀ ਮੇਰੇ ਪਰਿਵਾਰ ਤੋਂ ਮੈਨੂੰ ਐਪਰੀਸੀਏਸ਼ਨ ਮਿਲੀ, ਮੇਰੇ ਆਪਣੇ ਮੰਮੀ ਪਾਪਾ ਤੋਂ, ਬ੍ਰਦਰ ਸਿਸਟਰ ਤੋਂ ਤੇ ਆਪਣੇ ਇਨ-ਲਾਜ਼ ਚ ਆ ਕੇ ਆਪਣੀ ਸਾਰੀ ਫੈਮਿਲੀ ਤੋਂ।
ਹੂੰ ਹੂੰ
ਤੇ ਉਸ ਚੀਜ਼ ਲਈ ਅਹ, ਮਤਲਬ ਮੇਰੇ ਹਸਬੰਡ ਨੇ ਵੀ ਤੇ ਮੇਰੀ ਇਨ-ਲਾਜ਼ ਫੈਮਿਲੀ ਨੇ ਵੀ ਕਿਹਾ ਕਿ ਇਸ ਲਾਈਨ ਦੇ ਅੰਦਰ ਵੀ ਤੁਸੀਂ ਅੱਗੇ ਜਾ ਕੇ ਦੇਖ ਸਕਦੇ ਹੋ ਵੀ ਤੁਹਾਡੇ ਕੋਲ ਬਹੁਤ ਓਪਰਚੁਨਿਟੀਜ਼ ਮਿਲਣਗੀਆਂ ਅੱਗੇ।
ਹੂੰ ਹੂੰ
ਤੇ ਫਿਰ ਜਦੋਂ ਮੈਂ ਆਪਣਾ ਕੋਚਿੰਗ ਦਾ ਕਰ ਰਹੀ ਸੀ ਤਾਂ ਮੇਰੇ ਮਨ 'ਚ ਇੱਕਦਮ ਖਿਆਲ ਆਇਆ ਕਿ ਕਿਉਂ ਨਾ ਮੈਂ ਅਹ, ਕੋਈ ਬਿਜ਼ਨਸ ਸਟਾਰਟ ਕੀਤਾ ਜਾਏ। ਇੱਕ ਛੋਟੇ ਜਿਹੇ ਬਿਜ਼ਨਸ ਤੋਂ ਮੈਂ ਸਟਾਰਟ ਕੀਤਾ।
ਹੂੰ ਅਮਿਤਾ ਜੀ, ਬਿਲਕੁਲ ਤੁਹਾਡੀ ਗੱਲ ਵਿੱਚ ਹੈ, ਜੇਕਰ ਗੱਲ ਕਰ ਲਈਏ ਟੀਚਿੰਗ ਲਾਈਨ ਦੇ ਵਿੱਚ ਤੁਸੀਂ ਕਈ ਸਾਲ ਰਹੇ ਹੋ, ਅ, ਵੱਖ-ਵੱਖ ਤਰ੍ਹਾਂ ਦੇ ਜੋ ਤਜਰਬੇ ਨੇ, ਅਨੁਭਵ ਹੁੰਦੇ ਨੇ, ਉਹ ਅ, ਖੱਟੀਆਂ ਮਿੱਠੀਆਂ ਯਾਦਾਂ ਕਹ ਲਓ, ਉਹ ਵੀ ਕਿਤੇ ਨਾ ਕਿਤੇ ਆਪਾਂ ਨੂੰ ਮਿਲਦੀਆਂ ਨੇ ਸਫ਼ਰ ਦੌਰਾਨ। ਅ, ਉਸ ਦੌਰਾਨ ਟੀਚਿੰਗ ਦੌਰਾਨ ਵੀ ਅ, ਤੁਸੀਂ ਜੇ- ਜਿਹੜੀ ਗੱਲ ਕਰਦੇ ਹੋ ਕੁਕਿੰਗ ਦੀ, ਕਿ ਸਕੂਲ ਦੇ ਵਿੱਚ ਵੀ ਜੋ ਨਾਲ ਦੇ ਤੁਹਾਡੇ ਟੀਚਰ ਸੀ, ਅ, ਉਹਨਾਂ ਨੂੰ ਵੀ ਕਦੇ ਨਾ ਕਦੇ ਸਵਾਦ ਚਖਾਇਆ ਹੋਊਗਾ, ਉਹ ਵੀ ਕਹਿੰਦੇ ਹੋਣੇ ਅਮਿਤਾ ਬੜਾ ਵਧੀਆ ਬਣਾਇਆ।
ਜੀ ਸਰ, ਇਹ ਤਾਂ ਜ਼ਰੂਰ ਹੋਇਆ। ਜਿਵੇਂ ਕਿ ਬੱਚੇ ਆਪਣਾ ਟਿਫਿਨ ਲੈ ਕੇ ਜਾਂਦੇ ਨੇ ਤਾਂ ਉਵੇਂ ਹੀ ਸਾਰੇ ਟੀਚਰਸ ਵੀ ਆਪਣਾ ਲੈ ਕੇ ਜਾਂਦੇ ਨੇ।
ਜੀ।
ਬ੍ਰੇਕ 'ਚ ਜਦੋਂ ਆਪਾਂ ਇੱਕ ਦੂਸਰੇ ਦੇ ਨਾਲ ਟਿਫਿਨ ਸ਼ੇਅਰ ਕਰਦੇ ਹਾਂ ਤਾਂ ਸਾਰੇ ਫਰੈਂਡਸ ਨੂੰ ਹਮੇਸ਼ਾ ਹੁੰਦਾ ਸੀ ਕਿ ਇਹਦਾ ਟਿਫਿਨ ਲੈ ਲਈਏ, ਆਪਣੀ ਸਬਜ਼ੀ ਐਕਸਚੇਂਜ ਕਰ ਲਈਏ, ਵੀ ਅੱਜ ਅ, ਇੱਕ ਆਪਾਂ ਪੁੱਛਦੇ ਹਾਂ ਨਾ ਛੋਟੇ ਹੁੰਦੇ ਵੀ ਵੀ ਤੂੰ ਕੀ ਲੈ ਕੇ ਆਇਆ, ਤਾਂ ਟੀਚਰਸ ਵੀ ਇਦਾਂ ਹੀ ਪੁੱਛਦੇ ਸੀ।
ਹੂੰ ਹੂੰ। ਹੂੰ
ਤਾਂ ਸਭ ਨੇ ਐਪਰੀਸ਼ੀਏਟ ਕੀਤਾ ਸਰ ਹਮੇਸ਼ਾ ਹੀ। ਤੇ ਜਦੋਂ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਕਿ ਜਦੋਂ ਮੈਂ ਇਹ ਛੋਟਾ ਜਿਹਾ ਆਪਣਾ ਬਿਜ਼ਨਸ ਸਟਾਰਟਅਪ ਕੀਤਾ ਤਾਂ ਮੇਰੇ ਹੀ ਕੁਲੀਗਸ ਨੇ ਮੈਨੂੰ ਐਪਰੀਸ਼ੀਏਟ ਕੀਤਾ, ਇਵਨ ਕਿ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਵੀ ਮੈਨੂੰ ਅ, ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਬਹੁਤ ਸਾਰੀ ਮੇਰੀ ਪੋਸਟ ਸ਼ੇਅਰ ਕੀਤੀਆਂ, ਤਾਂ ਮੈਨੂੰ ਉਹਦੇ ਲਈ ਵੀ ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ ਕਿ ਆਪਣੇ ਨਾਲ ਜਿਹੜੇ ਆਪਣੇ ਕੰਮ ਕਰ ਰਹੇ ਹੁੰਦੇ ਨੇ ਵੀ ਉਹ ਵੀ ਸਾਡਾ ਇੰਨਾ ਸਾਥ ਦਿੰਦੇ ਨੇ।
ਜੀ। ਹੂੰ ਹੂੰ
ਆਪਣੇ ਮਾਪੇ ਤਾਂ ਸਾਥ ਦਿੰਦੇ ਹੀ ਦਿੰਦੇ ਨੇ ਮਤਲਬ।
ਸਾ- ਬਿਲਕੁਲ, ਤੁਸੀਂ ਇਸ ਲਾਈਨ ਵੱਲੋਂ ਮੁੜ ਕੇ ਜਦੋਂ ਮੋੜ ਮੁੜੇ, ਕਿ ਇਸ ਤੋਂ ਪਹਿਲਾਂ ਖਿਆਲ ਨਹੀਂ ਆਇਆ ਸੀ ਅ, ਵੀ ਜਿੱਥੇ ਜਦੋਂ ਤੁਸੀਂ ਟੀਚਰ ਸੀ, ਟੀਚਿੰਗ ਲਾਈਨ ਦੇ ਵਿੱਚ ਸੀ, ਇਸ ਤਰ੍ਹਾਂ ਖਿਆਲ ਨਹੀਂ ਆਇਆ ਕਿ ਵੀ ਆਪਣਾ ਵੀ ਸਕੂਲ ਹੋਵੇ, ਅ, ਬੱਚਿਆਂ ਨੂੰ ਪੜ੍ਹਾਇਆ ਜਾਵੇ?
ਅਹ ਬਿਲਕੁਲ ਸਰ, ਸੋਚ ਸਕਦੇ ਹਾਂ ਇਸ ਤਰ੍ਹਾਂ ਵੀ, ਲੇਕਿਨ ਅਹ, ਜਿਹੜੀ ਪ੍ਰੈਫਰੈਂਸ ਸੀਗੀ ਉਹ ਇਸ ਪਾਸੇ ਜ਼ਿਆਦਾ ਸੀ, ਕਿਉਂਕਿ ਇਹ ਇੱਕ ਸ਼ੌਂਕ ਸੀ।
ਹੂੰ ਹੂੰ
ਜਦੋਂ ਇੱਕ ਸ਼ੌਂਕ ਹੁੰਦਾ, ਇੱਕ ਪੈਸ਼ਨ ਹੁੰਦਾ ਹੈ, ਤਾਂ ਇੱਕ ਜਿਹੜੀ ਚੀਜ਼ ਹੁੰਦੀ ਨਾ, ਆਪਾਂ ਆਪਣੇ ਸ਼ੌਂਕ ਨਾਲ ਆਪਣੇ ਮਨ ਤੋਂ ਕਰਦੇ ਹਾਂ, ਦਿਲੋਂ ਕਰਦੇ ਹਾਂ, ਉਹਨੂੰ ਕਰਨ ਦਾ ਕੁਝ ਜਜ਼ਬਾ ਕੁਝ ਹੋਰ ਹੁੰਦਾ ਹੈ।
ਹੂੰ ਯਾਨੀ ਕਿ ਸ਼ੌਂਕ ਸ਼ੌਂਕ ਅੱਜ ਬਿਜ਼ਨਸ ਬਣ ਗਿਆ।
ਜੀ, ਇਹ ਮੇਰਾ ਇੱਕ ਸ਼ੌਂਕ ਹੀ ਸੀ ਜਿਹੜਾ ਬਿਜ਼ਨਸ ਬਣਿਆ।
ਅਹ ਖਾਸ ਕਰ ਕੀ ਖਾਸ ਆ ਤੁਹਾਡੇ ਖਾਣੇ ਦੇ ਵਿੱਚ?
ਸਰ, ਖਾਣਾ ਤਾਂ ਖਾਸ ਹੀ ਹੁੰਦਾ ਹੈ, ਕਿਉਂਕਿ ਜਦੋਂ ਆਪਾਂ ਨੂੰ ਭੁੱਖ ਲੱਗਦੀ ਹੈ, ਇੱਕ ਭੁੱਖ ਮਿਟਾਉਣ ਲਈ ਖਾਣਾ ਆਪਣੇ ਅੱਗੇ ਪਰੋਸਿਆ ਜਾਏ ਤਾਂ ਉਸ ਤੋਂ ਵੱਡੀ ਤਾਂ ਕੋਈ ਰੱਬ ਦੀ ਦੇਣ ਹੀ ਨਹੀਂ ਹੈ। ਲੇਕਿਨ ਖਾਣੇ ਦੇ ਵਿੱਚ ਖਾਸ ਗੱਲ ਇਹ ਹੁੰਦੀ ਹੈ ਕਿ ਸਾਡਾ ਘਰ ਦਾ ਖਾਣਾ, ਉਹਨੂੰ ਅ, ਅਸੀਂ ਲੋਕਾਂ ਦੇ ਸਾਹਮਣੇ ਬਹੁਤ ਸਪੈਸ਼ਲ ਬਣਾਉਣ ਲਈ ਉਹਦੇ 'ਚ ਕੋਈ ਐਕਸਟਰਾ ਮਸਾਲੇ ਜਾਂ ਉਹਦੀ ਪ੍ਰੈਜੈਂਟੇਸ਼ਨ ਦੇਣ ਲਈ ਉਹਦੇ 'ਚ ਐਕਸਟਰਾ ਤੇਲ ਮਸਾਲੇ, ਇਹ ਸਾਰਾ ਕੁਝ ਨਹੀਂ ਪਾਇਆ ਜਾਂਦਾ।
ਹੂੰ
ਬਿਲਕੁਲ ਜੋ ਖਾਣਾ ਮੈਂ ਘਰ ਦੀ ਕਿਚਨ ਚੋਂ ਲੈ ਕੇ ਜਾਂਦੀ ਹਾਂ ਬਣਾ ਕੇ, ਜੋ ਮੇਰੀ ਫੈਮਿਲੀ ਖਾਂਦੀ ਹੈ, ਜੋ ਮੇਰੇ ਆਪਣੇ ਬੱਚੇ ਖਾਂਦੇ ਨੇ, ਉਹੀ ਖਾਣਾ ਅਸੀਂ ਦੂਸਰਿਆਂ ਨੂੰ ਸਰਵ ਕਰਦੇ ਹਾਂ। ਉਸ ਤੋਂ ਇਲਾਵਾ ਕਦੀ ਵੀ, ਔਰ ਸਭ ਤੋਂ ਵੱਡੀ ਗੱਲ ਮੇਰੀ ਇਹ ਕਿ ਮੈਂ ਕੰਪਰੋਮਾਈਜ਼ ਨਹੀਂ ਕਰ ਸਕਦੀ ਕਿਸੇ ਵੀ ਚੀਜ਼ ਨਾਲ, ਕੁਆਲਿਟੀ ਨਾਲ ਬਿਲਕੁਲ ਵੀ ਨਹੀਂ। ਜੇ ਆਹ ਚੀਜ਼ ਨਹੀਂ ਹੈ ਤਾਂ ਉਹ ਚੀਜ਼ ਸਸਤੀ ਮਿਲ ਰਹੀ ਹੈ ਤਾਂ ਮੈਂ ਨਹੀਂ ਲੈਣੀ।
ਹੂੰ
ਅਗਰ ਨਹੀਂ ਚੀਜ਼ ਵਧੀਆ ਹੈ ਤਾਂ ਉਹ ਨਹੀਂ ਲੈਣੀ, ਔਰ ਵਧੀਆ ਤੋਂ ਵਧੀਆ ਚੀਜ਼ ਹੀ ਯੂਜ਼ ਕਰਨੀ, ਚਾਹੇ ਉਹ ਚੀਜ਼ ਨੂੰ ਘੱਟ ਬਣਾ ਲਓ।
ਹੂੰ
ਤਾਂ ਇਸ ਚੀਜ਼ ਲਈ ਮੈਂ ਆਪਣੇ ਆਪ ਤੇ ਮਤਲਬ ਮੈਂ ਦਾਅਵਾ ਕਰ ਸਕਦੀ ਹਾਂ ਕਿ ਮੇਰਾ ਖਾਣਾ ਸਭ ਨੂੰ ਸੌ ਪਰਸੈਂਟ ਘਰ ਦਾ ਪਿਓਰ ਖਾਣਾ ਮਿਲੇਗਾ, ਜਿਹਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਮਿਲਾਵਟ ਜਾਂ ਅ, ਕੋਈ ਸਮਝੌਤਾ ਨਹੀਂ ਕੀਤਾ ਜਾਏਗਾ ਕਿ ਅੱਜ ਸਬਜ਼ੀ ਘੱਟ ਹੈ ਤਾਂ ਇਹ ਚ ਪਾਣੀ ਵੱਧ ਪਾ ਲਓ।
ਹੂੰ ਅਮਿਤਾ ਜੀ, ਛੋਟਾ ਜਿਹਾ ਬਿਜ਼ਨਸ ਸ਼ੁਰੂ ਕੀਤਾ, ਕਿ ਅੱਗੇ ਦਾ ਕੀ ਸੋਚ ਰਹੇ ਹੋ, ਕਿਸ ਨੂੰ ਕਿਸ ਤਰ੍ਹਾਂ ਵੱਡਾ ਕੀਤਾ ਜਾਏ?
ਉਦਾਹਰਨ ਸਰ, ਲੱਗੇ ਹੋਏ ਹਾਂ ਜੀ ਮਿਹਨਤ ਕਰਨ ਲਈ, ਜਿੰਨਾ ਵੱਧ ਤੋਂ ਵੱਧ ਮਿਹਨਤ ਕਰ ਸਕਦੇ ਹਾਂ। ਸਾਰਾ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ ਲੱਗੇ ਰਹਿੰਦੇ ਹਾਂ। ਤਾਂ ਅ, ਹਰ ਕਿਸੇ ਨੂੰ ਜਿਵੇਂ ਇੱਕ ਸ਼ੌਂਕ ਹੁੰਦਾ ਹੈ, ਇੱਕ ਕੋਸ਼ਿਸ਼ ਹੁੰਦੀ ਹੈ, ਆਪਾਂ ਸੋਚਦੇ ਹਾਂ ਕਿ ਆਪਣੇ ਕੰਮ ਨੂੰ ਕਿਵੇਂ ਵਧਾਉਣਾ ਹੈ, ਆਪਣੇ ਅੱਗੇ ਹੋਰ ਵਰਕਰਸ ਨੂੰ ਕਿਵੇਂ ਲਗਾਉਣਾ ਹੈ, ਨਾਲੇ ਆਪ ਵੀ ਕੰਮ ਕਰ ਰਹੇ ਹਾਂ, ਨਾਲੇ ਦੂਸਰਿਆਂ ਨੂੰ ਵੀ ਰੋਜ਼ਗਾਰ ਦੇ ਰਹੇ ਹਾਂ। ਇਸ ਚੀਜ਼ ਦੀ ਖੁਸ਼ੀ ਹੈ। ਪਹਿਲਾਂ ਅਸੀਂ ਇੱਕ ਆਪ EMPLOYE ਹੁੰਦੇ ਹਾਂ, ਫਿਰ ਹੁਣ ਅੱਜ ਆਪਣਾ ਕੰਮ ਹੈ ਤਾਂ ਸਾਡੇ ਅੱਗੇ EMPLOYE ਨੇ, ਕਿਸੇ ਹੋਰ ਦਾ ਘਰ ਵੀ ਸਾਡੇ ਨਾਲ ਚੱਲ ਰਿਹਾ ਹੈ। ਇਸ ਚੀਜ਼ ਦੀ ਖੁਸ਼ੀ ਹੈ। ਅੱਗੇ ਅੱਗੇ ਚਾਹਾਂਗੇ ਆਪਣੇ ਕੰਮ ਨੂੰ ਵਧਾਈਏ ਅਸੀਂ। ਉਸ ਚੀਜ਼ ਲਈ ਜਿਹੜਾ ਮੇਰਾ ਮਨ ਦੇ ਅੰਦਰ ਹੈ, ਖਾ- ਕੰਮ ਮੈਂ ਕਿੰਨਾ ਵੀ ਵਧਾ ਲਾਂ, ਲੇਕਿਨ ਉਹਦੀ ਮੇਨ ਚੀਜ਼ ਇਹ ਰਹੇਗੀ ਕਿ ਖਾਣਾ ਮੈਂ ਆਪ ਹੀ ਬਣਾਉਂਗੀ।
ਹੂੰ
ਮੈਂ ਉਸ ਚੀਜ਼ ਲਈ ਕਿਸੇ ਦੇ ਉੱਪਰ ਡਿਪੈਂਡ ਨਹੀਂ ਰਹਿ ਸਕਦੀ, ਨਾ ਮੈਂ ਉਹ ਡਿਊਟੀ ਕਿਸੇ ਹੋਰ ਨੂੰ ਦੇ ਸਕਦੀ ਹਾਂ। ਮੈਂ ਅੱਗੇ ਹੈਲਪਰ ਰੱਖ ਸਕਦੀ ਹਾਂ ਜਿਹੜੇ ਮੇਰੀ ਹੈਲਪ ਵੱਧ ਤੋਂ ਵੱਧ ਕਰਨਗੇ, ਬਟ ਮੇਰਾ ਕੰਮ ਨਹੀਂ ਕਰਨਗੇ।
ਅਮਿਤਾ ਜੀ, ਕਦੇ ਇਸ ਤਰ੍ਹਾਂ ਤਾਂ ਨਹੀਂ ਹੋਇਆ ਕਿ ਰਿਸ਼ਤੇਦਾਰਾਂ ਨੇ ਆਖਿਆ ਹੋਵੇ ਯਾਰ ਕਿਹੜੇ ਚੱਕਰਾਂ 'ਚ ਪੈ ਗਈ, ਚੰਗੀ ਭਲੀ ਟੀਚਿੰਗ ਕਰਦੇ ਸੀ, ਕੁੜੀਆਂ ਨੂੰ ਸ਼ੋਭਾ ਨਹੀਂ ਦਿੰਦਾ, ਇਹੋ ਜਿਹਾ ਕੁਛ?
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੇਰੇ ਕਿਸੇ ਵੀ ਰਿਸ਼ਤੇਦਾਰ ਨੇ ਮੈਨੂੰ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਬਲਕਿ ਸਭ ਨੇ ਐਪਰੀਸ਼ੀਏਟ ਹੀ ਕੀਤਾ। ਉਹ ਤਾਂ ਐਂ ਕਹਿੰਦੇ ਨੇ, ਸਾਨੂੰ ਤਾਂ ਪਤਾ ਹੀ ਸੀ, ਤੇਰਾ ਤਾਂ ਖਾਣਾ ਵੈਸੇ ਹੀ ਵਧੀਆ ਹੁੰਦਾ ਹੈ, ਤਾਂ ਤੇਰਾ ਖਾਣਾ ਤਾਂ ਵੈਸੇ ਹੀ ਸਵਾਦ ਹੁੰਦਾ ਹੈ, ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਉਹਨਾਂ ਨੇ ਮੈਨੂੰ ਕਦੀ ਇਸ ਚੀਜ਼ ਲਈ ਨਹੀਂ ਕਿਹਾ। ਮੈਨੂੰ ਖੁਸ਼ੀ ਹੁੰਦੀ ਹੈ ਜਿਹੜੇ ਸਾਡੇ ਕਸਟਮਰਸ ਨੇ ਉਹ ਵੀ ਖੁਸ਼ ਹੋ ਕੇ ਜਾਂਦੇ ਨੇ। ਜਦੋਂ ਖੁਸ਼ ਹੋ ਕੇ ਬਾਹਰ ਕਾਊਂਟਰ ਤੇ ਪੇਮੈਂਟ ਦੇ ਕੇ ਜਾਂਦੇ ਨੇ ਨਾ, ਤਾਂ ਇੰਨੇ ਪਿਆਰ ਨਾਲ ਮਿਲ ਕੇ ਜਾਂਦੇ ਨੇ, ਸਾਨੂੰ ਕਈ ਵਾਰ ਐਂ ਲੱਗਦਾ ਵੀ ਜਿਵੇਂ ਇਦਾਂ ਮਿਲ ਕੇ ਗਏ ਨੇ ਜਿਵੇਂ ਸਾਡੇ ਕੋਈ ਰਿਸ਼ਤੇਦਾਰ ਹੋਣ।
ਰਿਸ਼ਤੇਦਾਰ ਆਏ ਹੋਣ।
ਜੀ।
ਹੂੰ
ਤਾਂ ਐਦਾਂ ਮਿਲ ਕੇ ਜਾਂਦੇ ਨੇ। ਔਰ ਕਈ ਕਸਟਮਰ ਇਸ ਤਰ੍ਹਾਂ ਦੇ ਨੇ, ਕਿਉਂਕਿ ਜਿਵੇਂ ਕਿ ਸਾਡਾ ਸੰਡੇ ਆਫ ਹੁੰਦਾ ਹੈ, ਬੀਇੰਗ ਅ ਮਦਰ ਮੈਨੂੰ ਮੇਰੀ ਰਿਸਪੌਂਸਿਬਿਲਟੀਜ਼ ਵੀ ਨੇ, ਆਪਣੇ ਬੱਚਿਆਂ ਨੂੰ ਵੀ ਦੇਖਣਾ, ਤਾਂ ਇੱਕ ਮੈਂ ਸੰਡੇ ਆਫ ਰੱਖਦੀ ਹਾਂ।
ਜੀ।
ਤਾਂ ਕਈ ਇਹੋ ਜਿਹੇ ਕਸਟਮਰਸ ਨੇ ਜਿਹੜੇ ਕਹਿੰਦੇ ਨੇ, ਜੀ ਹੁਣ ਅਸੀਂ ਸੰਡੇ ਨੂੰ ਕਿੱਥੇ ਜਾਵਾਂਗੇ?
ਹੂੰ
ਤਾਂ ਕਈ ਇਹ- ਇਹੋ ਜਿਹੇ ਆਫਿਸ ਦੀ ਜਾਂ ਬੈਂਕ ਦੇ ਜਾਂ ਕਿਤੇ ਵੀ ਵਰਕਿੰਗ ਨੇ, ਉਹ ਕਹਿੰਦੇ ਨੇ ਜੀ ਅਸੀਂ ਘਰੋਂ ਰੋਟੀ ਲਿਆਣੀ ਛੱਡਤੀ, ਵੀ ਸਾਨੂੰ ਐਂ ਲੱਗਦਾ ਹੈ, ਸਾਨੂੰ ਗਰਮ ਗਰਮ ਖਾਣਾ ਘਰ ਦਾ ਇੱਥੇ ਹੀ ਮਿਲ ਰਿਹਾ, ਤਾਂ ਫਿਰ ਅਸੀਂ ਘਰੋਂ ਆਪਣਾ ਪੈਕ ਕਰਕੇ ਠੰਡਾ ਖਾਣਾ ਕਿਉਂ ਲੈ ਕੇ ਆਈਏ? ਅਸੀਂ ਘਰੇ ਵੀ ਇਹੀ ਕਹਿੰਦੇ ਆ ਵੀ ਉੱਥੇ ਜਾ ਕੇ ਵੀ ਅਸੀਂ ਘਰ ਦਾ ਖਾਣਾ ਹੀ ਖਾਂਦੇ ਹਾਂ।
ਅਹ ਲੱਗਦਾ ਕਿ ਅਮਿਤਾ ਹੋਰ ਔਰਤਾਂ ਦੇ ਲਈ ਪ੍ਰੇਰਣਾ ਸਰੋਤ ਬਣਦੀ ਜਾ ਰਹੀ ਹੈ?
ਸਰ, ਅਹ ਮੈਨੂੰ ਲੱਗਦਾ ਵੀ ਜਿਵੇਂ ਮੈਂ ਕੋਸ਼ਿਸ਼ ਕੀਤੀ ਹੈ, ਮੇਰੇ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਔਰਤਾਂ ਨੇ ਕੋਸ਼ਿਸ਼ ਕੀਤੀ ਹੋਏਗੀ। ਸਭ ਦੇ ਅੰਦਰ ਵੱਖਰਾ ਵੱਖਰਾ ਹੁਨਰ ਹੁੰਦਾ ਹੈ। ਅੱਜ ਕੱਲ ਤਾਂ ਸਿਲਾਈ, ਕਢਾਈ ਔਰ ਸਟਿਚਿੰਗ ਔਰ ਅਹ, ਜਿਹੜਾ ਹੈ ਅਚਾਰ ਬਣਾਉਣ ਦਾ ਕੰਮ ਹੈ ਜਾਂ ਪਾਰਲਰ ਦਾ ਹੈ, ਜਿਹਦੇ ਵਿੱਚ ਮੇਕਅਪ ਆਰਟਿਸਟ ਤੇ ਹੋਰ ਬਹੁਤ ਸਾਰੇ ਨਏ ਲੇਟੈਸਟ ਕੋਰਸਸ ਆ ਰਹੇ ਨੇ, ਤਾਂ ਕੁੜੀਆਂ ਬਹੁਤ ਅੱਗੇ ਪਹੁੰਚ ਚੁੱਕੀਆਂ ਨੇ ਤੇ ਬਹੁਤ ਅੱਗੇ ਜਾ ਰਹੀਆਂ ਨੇ ਤੇ ਬਹੁਤ ਜਾਣਗੀਆਂ ਵੀ।
ਅਮਿਤਾ ਜੀ, ਅਹ, ਕੀ ਸਮਾਜ ਸੇਵਾ ਦੇ ਵਿੱਚ ਰੁਚੀ ਹੈ ਜੇਕਰ ਮੌਕਾ ਮਿਲਦਾ?
ਸਰ, ਜੇ ਪਰਮਾਤਮਾ ਨੇ ਮੈਨੂੰ ਇਹ ਮੌਕਾ ਦਿੱਤਾ ਤਾਂ ਮੈਂ ਜ਼ਰੂਰ ਇਸ ਚੀਜ਼ ਲਈ ਅੱਗੇ ਜਾਣ ਦੀ ਕੋਸ਼ਿਸ਼ ਕਰੂੰਗੀ, ਕਿਉਂਕਿ ਮੇਰੇ ਮਨ 'ਚ ਇੱਕ ਰਹਿੰਦਾ ਹੈ ਕਿ ਬਹੁਤ ਸਾਰੀਆਂ ਔਰਤਾਂ ਹਲੇ ਵੀ ਇਹੋ ਜਿਹੀ ਸਿਚੁਏਸ਼ਨ ਦੇ ਅੰਦਰ ਆਪਣੀ ਲਾਈਫ ਜਿਹੜੀਆਂ ਬਿਤਾ ਰਹੀਆਂ ਨੇ, ਜਿੱਥੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ।
ਸੁਣਵਾਈ।
ਜੀ ਸਰ, ਬਿਲਕੁਲ ਸੁਣਵਾਈ ਨਹੀਂ ਹੈ। ਰੋਜ਼ ਉਹਨਾਂ ਨੂੰ ਕੁੱਟਮਾਰ ਉਹਨਾਂ ਦੇ ਨਾਲ ਹੁੰਦੀ ਹੈ। ਸਵੇਰ ਤੋਂ ਲੈ ਕੇ ਰਾਤ ਤੱਕ ਉਹ ਕੰਮ ਕਰਦੀਆਂ ਨੇ, ਮਿਹਨਤ ਕਰਦੀਆਂ ਨੇ, ਆਪਣਾ ਘਰ ਬਣਾਉਂਦੀਆਂ ਨੇ, ਸਿਰਫ ਆਪਣੇ ਬੱਚਿਆਂ ਦੇ ਲਈ ਉਹ ਇੰਨਾ ਜਿਹੜਾ ਹੈ ਜੇ ਅਤਿਆਚਾਰ ਸਹਿ ਰਹੀਆਂ ਨੇ।
ਹੂੰ
ਤਾਂ ਮੈਂ ਉਸ ਚੀਜ਼ ਲਈ ਜ਼ਰੂਰ ਸਰ, ਉਹ ਲੇਡੀਜ਼ ਲਈ ਇੱਕ ਆਵਾਜ਼ ਜ਼ਰੂਰ ਉਠਾਉਣਾ ਚਾਹੂੰਗੀ। ਮਤਲਬ ਮੈਨੂੰ ਜੇ ਮੌਕਾ ਮਿਲਿਆ ਤਾਂ ਮੈਂ ਇਸ ਚੀਜ਼ ਲਈ ਉਹਨਾਂ ਨੂੰ ਇਹ ਜਿਹੜੀ ਤਕਲੀਫ ਹੈ, ਉਸ ਤੋਂ ਰਾਹਤ ਜ਼ਰੂਰ ਦਿਲਾਣਾ ਚਾਹੂੰਗੀ।
ਅਮਿਤਾ ਜੀ, ਟੀਚਿੰਗ ਦੌਰਾਨ ਜਾਂ ਫਿਰ ਪੜ੍ਹਾਈ ਦੌਰਾਨ ਕੋਈ ਵਾਕਿਆ ਅਜਿਹਾ ਹੈ ਜੋ ਤੁਹਾਡੇ ਅਹ, ਜ਼ਿੰਦਗੀ ਦੇ ਵਿੱਚ, ਸਫ਼ਰ ਦੇ ਵਿੱਚ ਅੱਜ ਵੀ ਤੁਹਾਨੂੰ ਯਾਦ ਹੋਵੇ?
ਸਰ, ਇਸ ਤਰ੍ਹਾਂ ਦਾ ਤਾਂ ਅਹ, ਕਿਵੇਂ ਦੱਸਾਂ, ਲੇਕਿਨ ਮੈਨੂੰ ਇੱਕ ਇਹ ਚੀਜ਼ ਹੈ ਕਿ ਐਕਸਪੀਰੀਅੰਸ ਬਹੁਤ ਮਿਲ ਰਿਹਾ ਹੈ।
ਹੂੰ
ਐਕਸਪੀਰੀਅੰਸ ਇਦਾਂ ਮਿਲ ਰਿਹਾ ਵੀ ਟੀਚਿੰਗ ਲਾਈਨ ਦੇ ਅੰਦਰ ਜਿੰਨੇ ਬੱਚਿਆਂ ਨੂੰ ਪੜ੍ਹਾਇਆ, ਬੱਚਿਆਂ ਨੂੰ ਪੜ੍ਹਾਇਆ, ਨਾਲ ਉਹਨਾਂ ਦੇ ਪੇਰੈਂਟਸ ਦੇ ਨਾਲ ਜਾਣ ਪਹਿਚਾਨ ਹੋਈ।
ਹੂੰ
ਜਦੋਂ ਮਾਰਕੀਟ 'ਚ ਨਿਕਲਦੇ ਆ ਤਾਂ ਪੇਰੈਂਟਸ ਜਦੋਂ ਪਿਆਰ ਨਾਲ ਮਿਲਦੇ ਨੇ ਤਾਂ ਆਪਣੇ ਆਪ ਨੂੰ ਲੱਗਦਾ ਹੈ ਕਿ ਨਹੀਂ, ਅਸੀਂ ਕਿਤੇ ਨਾ ਕਿਤੇ ਤਾਂ ਸਫਲ ਹੈਗੇ ਆ, ਜਿਹੜੇ ਪੇਰੈਂਟਸ ਸਾਨੂੰ ਪਿਆਰ ਨਾਲ ਮਿਲਦੇ ਨੇ। ਜੇ ਅਸੀਂ ਉਹਨਾਂ ਦੇ ਬੱਚਿਆਂ ਨੂੰ ਅੱਜ ਅੱਛਾ ਪੜ੍ਹਾਇਆ ਤਾਂ ਉਹ ਸਾਨੂੰ ਪਿਆਰ ਨਾਲ ਮਿਲਦੇ ਨੇ। ਜਦੋਂ ਹੁਣ ਇੱਕ ਇਧਰੋਂ ਯੂ ਟਰਨ ਲੈ ਕੇ ਇੱਕ ਬਿਜ਼ਨਸ ਵੱਲ ਆਏ ਤਾਂ ਇੱਥੇ ਨਵੇਂ ਨਵੇਂ ਕਸਟਮਰਸ ਮਿਲਦੇ ਨੇ। ਜਦੋਂ ਕਸਟਮਰ ਮਿਲਦੇ ਨੇ, ਉਹ ਵੀ ਸਾਨੂੰ ਕਿਤੇ ਨਾ ਕਿਤੇ ਮਿਲਦੇ ਨੇ। ਤਾਂ ਇਹ ਚੀਜ਼ ਦਾ ਇੱਕ ਐਕਸਪੀਰੀਅੰਸ ਮੈਨੂੰ ਲੱਗਦਾ ਹੈ ਵੀ ਅੱਛਾ ਲੱਗਦਾ ਹੈ ਕਿ ਬਹੁਤ ਲੋਕਾਂ ਦੇ ਨਾਲ ਜੁੜ ਰਹੇ ਹਾਂ ਅਸੀਂ।
ਸਟੂਡੈਂਟ ਆਏ ਨਹੀਂ ਕਦੇ?
ਬਹੁਤ ਸਰ, ਬਹੁਤ ਸਟੂਡੈਂਟ ਆਉਂਦੇ ਨੇ। ਜਦੋਂ ਆਉਂਦੇ ਨੇ ਤਾਂ ਆ ਕੇ ਉਹ ਇੰਨੇ ਪਿਆਰ ਨਾਲ ਆ ਕੇ ਮਿਲਦੇ ਨੇ, ਮੈਮ ਵੀ ਸਾਨੂੰ ਬਹੁਤ ਖੁਸ਼ੀ ਹੈ।
ਹੂੰ
ਕਦੀ ਕਿਸੇ ਬੱਚੇ ਨੇ ਆ ਕੇ ਨਹੀਂ ਕਿਹਾ ਵੀ ਮੈਮ, ਤੁਸੀਂ ਆਪਣੀ ਟੀਚਿੰਗ ਕਿਉਂ ਛੱਡ ਦਿੱਤੀ?
ਹੂੰ
ਇਹ ਕਦੀ ਕਿਸੇ ਨੇ ਨਹੀਂ ਕਿਹਾ, ਕਿਉਂਕਿ ਬੱਚਿਆਂ ਨੂੰ ਵੀ ਲੱਗਦਾ ਹੈ ਕਿ ਲਾਈਫ ਦੇ ਅੰਦਰ ਕੁਝ ਵੀ ਅਹ, ਮਤਲਬ ਕਦੇ ਵੀ ਕੁਝ ਵੀ ਹੋ ਸਕਦਾ ਹੈ, ਕੁਝ ਵੀ ਚੇਂਜ ਆ ਸਕਦੇ ਨੇ, ਚੇਂਜਸ ਆ ਸਕਦੇ ਨੇ।
ਯਾਨੀ ਕਿ ਇਨਸਾਨ ਦੇ ਲਈ ਕੋਈ ਸ਼ਬਦ ਨਾਮੁਮਕਿਨ ਨਹੀਂ।
ਜੀ ਸਰ।
ਹੌਸਲਾ ਚਾਹੀਦਾ ਬਸ।
ਹੌਸਲਾ ਚਾਹੀਦਾ ਹੈ। ਇਹ ਇਦਾਂ ਨਹੀਂ ਹੈ ਕਿ ਅੱਜ ਅਸੀਂ ਇਸ ਲਾਈਨ ਦੇ ਅੰਦਰ ਆ ਤਾਂ ਅਸੀਂ ਇੱਥੇ ਹੀ ਰਵਾਂਗੇ, ਕਦੇ ਵੀ ਕੁਝ ਵੀ ਬਦਲ ਸਕਦਾ ਹੈ।
ਜ਼ਿੰਦਗੀ ਮੋੜ ਲੈ ਸਕਦੀ ਹੈ।
ਜੀ ਸਰ, ਤੇ ਆਪਾਂ ਨੂੰ ਤਿਆਰ ਰਹਿਣਾ ਚਾਹੀਦਾ ਹੈ।
ਸਫ਼ਰ ਦਾ ਕੋਈ ਪਤਾ ਨਹੀਂ ਕਿੱਥੇ ਲੈ ਜਾਏ।
ਜੀ ਬਿਲਕੁਲ।
ਅਮਿਤਾ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਰਕੇ ਜੋ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕਿਤੇ ਨਾ ਕਿਤੇ ਇੱਕ ਤੁਸੀਂ ਔਰਤਾਂ ਦੇ ਲਈ ਪ੍ਰੇਰਨਾ ਸਰੋਤ ਬਣ ਰਹੇ ਹੋ, ਜੋ ਔਰਤਾਂ ਤੁਹਾਨੂੰ ਦੇਖਣਗੀਆਂ, ਜੋ ਵਧੀਆ ਆਪਣੇ ਘਰੇ ਵਧੀਆ ਖਾਣਾ ਬਣਾਉਂਦੀਆਂ ਨੇ, ਸਵਾਦ ਬਣਾਉਂਦੀਆਂ ਨੇ, ਉਹ ਵੀ ਕਿਤੇ ਨਾ ਕਿਤੇ ਤੁਹਾਡੀ ਵੀਡੀਓ ਦੇਖ ਕੇ ਸੋਚਣਗੀਆਂ ਵੀ ਸ਼ਾਇਦ ਅਸੀਂ ਵੀ ਕੰਮ ਕਰ ਲਈਏ।
ਜੀ ਸਰ, ਤੇ ਮੈਨੂੰ ਲੱਗਦਾ ਹੈ ਜੇ ਇਦਾਂ ਦਾ ਕੋਈ ਸੋਚਦਾ ਤਾਂ ਉਹਨੂੰ ਬਸ ਸੋਚ ਕੇ ਕਰ ਲੈਣਾ ਚਾਹੀਦਾ ਹੈ, ਸੋਚ ਕੇ ਬੈਠਣਾ ਨਹੀਂ ਚਾਹੀਦਾ, ਕਿਉਂਕਿ ਕਦੇ ਮੈਂ ਵੀ ਸੋਚਿਆ ਨਹੀਂ ਸੀ ਇਸ ਤਰ੍ਹਾਂ, ਇਹ ਆਪਣੇ ਮਨ 'ਚ ਕਦੇ ਸੋਚਿਆ ਨਹੀਂ ਸੀ ਕਿ ਮੈਂ ਇਕੱਲੀ ਇਸ ਤਰ੍ਹਾਂ ਬਿਜ਼ਨਸ ਸਟਾਰਟ ਕਰੂੰਗੀ। ਹਸਬੈਂਡ ਨੇ ਜਾਂ ਫੈਮਿਲੀ ਨੇ ਸਭ ਨੇ ਸਪੋਰਟ ਕੀਤਾ ਤੇ ਉਹਨਾਂ ਨੇ ਕਿਹਾ ਵੀ ਕਿ ਕਰੋ, ਲੇਕਿਨ ਕੋਸ਼ਿਸ਼ ਸੀ ਜਿਹੜਾ ਸਟੈਪ ਚੱਕਣਾ ਸੀ ਉਹ ਤਾਂ ਆਪ ਹੀ ਚੱਕਣਾ ਸੀ।
ਹੂੰ
ਮੇਰੀ ਹਾਮੀ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਸੀ ਹੋ ਸਕਦਾ। ਜਦੋਂ ਤੱਕ ਮੈਂ ਇੱਕ ਚੀਜ਼ ਕਰਨ ਲਈ ਤਿਆਰ ਨਹੀਂ ਹੋਊਂਗੀ, ਉਦੋਂ ਤੱਕ ਕੋਈ ਚੀਜ਼ ਨਹੀਂ ਹੋ ਸਕਦੀ। ਤੇ ਚਲੋ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਲੱਗਦਾ ਹੈ ਸਭ ਨੂੰ ਤਿਆਰ ਰਹਿਣਾ ਚਾਹੀਦਾ ਹੈ ਵੀ ਜਦੋਂ ਮੌਕਾ ਮਿਲੇ ਤਾਂ ਚੌਕਾ ਮਾਰਨਾ ਚਾਹੀਦਾ ਹੈ।
ਚੌਕਾ ਮਾਰਨਾ ਜੀ, ਤੁਸੀਂ ਮੌਕੇ ਤੇ ਚੌਕਾ ਮਾਰਤਾ।
ਜੀ, ਤੇ ਹੁਣ ਪਰਮਾਤਮਾ ਤੋਂ ਇਹੀ ਦੁਆ ਕਰਦੇ ਹਾਂ ਕਿ ਜਿਵੇਂ ਅਸੀਂ ਆਪਣਾ ਟੇਸਟ ਲੋਕਾਂ ਨੂੰ ਦੇ ਰਹੇ ਹਾਂ ਤੇ ਆਪਣੇ ਕੰਮ ਨੂੰ ਓਨੈਸਟਲੀ ਕਰ ਰਹੇ ਹਾਂ, ਤੇ ਰੱਬ ਸਾਨੂੰ ਇਸ ਤਰ੍ਹਾਂ ਦੀ ਸਦਬੁੱਧੀ ਦੇ ਤੇ ਅਸੀਂ ਆਪਣਾ ਕੰਮ ਇਦਾਂ ਹੀ ਵਧਾਉਂਦੇ ਰਹੀਏ।
ਹੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਖਾਸ ਕਰ ਜੋ ਬੱਚੇ ਨੇ, ਮੋਬਾਈਲ ਦਾ ਬੜਾ ਰੁਝਾਨ ਆ, ਆਪਸੀ ਜੋ ਭਾਈਚਾਰਾ ਦੂਰ ਹੁੰਦਾ ਜਾਂਦਾ।
ਸਰ, ਮੋਬਾਈਲ ਤਾਂ ਇੱਕ ਚੀਜ਼ ਹੀ ਇਹੋ ਜਿਹੀ ਬਣ ਗਈ, ਜਦੋਂ ਅਸੀਂ ਦੇਖਦੇ ਹਾਂ ਕਿ ਸ਼ਾਮ ਦੇ ਟਾਈਮ ਜਿਹੜੇ ਟਾਈਮ 'ਚ ਬੱਚੇ ਮੋਬਾਈਲ ਲੈ ਕੇ ਆਪਣੇ ਰੂਮ 'ਚ ਅੰਦਰ ਬੈਠੇ ਹੁੰਦੇ ਨੇ ਜਾਂ ਟੀਵੀ ਤੇ ਲੱਗੇ ਹੁੰਦੇ ਨੇ, ਉਸ ਟਾਈਮ ਦੇ ਅੰਦਰ ਜਦੋਂ ਅਸੀਂ ਛੋਟੇ ਸੀ ਤਾਂ ਅਸੀਂ ਇਸ ਟਾਈਮ ਤੇ ਕੀ ਕਰ ਰਹੇ ਹੁੰਦੇ ਸੀ, ਉਹ ਟਾਈਮ ਯਾਦ ਆਉਂਦਾ ਹੈ, ਫਿਰ ਲੱਗਦਾ ਹੈ ਕਿ ਨਹੀਂ, ਉਹ ਬਹੁਤ ਵਧੀਆ ਸਮਾਂ ਸੀ।
ਹੂੰ ਹੂੰ ਹੂੰ
ਸਾਨੂੰ ਇਸ ਤਰ੍ਹਾਂ ਹੁੰਦਾ ਸੀ, ਸਾਨੂੰ ਟੀਵੀ ਦਾ ਜਾਂ ਕਿਸੇ ਚੀਜ਼ ਦਾ ਲਾਲਚ ਹੀ ਨਹੀਂ ਹੁੰਦਾ ਸੀ, ਖੇਡਣ ਦਾ ਲਾਲਚ ਹੁੰਦਾ ਸੀ ਵੀ ਫਰੈਂਡਸ ਬਾਹਰ ਨੇ, ਹਨੇਰਾ ਹੁੰਦਾ ਸੀ ਤਾਂ ਪੇਰੈਂਟਸ ਆਵਾਜ਼ਾਂ ਮਾਰਦੇ ਸੀ, ਆ ਜਾਓ ਬਈ ਹੁਣ ਤਾਂ ਅੰਦਰ ਆ ਜਾਓ।
ਹੂੰ ਆ ਜਾਓ। ਹੂੰ
ਤੇ ਹੁਣ ਹੁਣ ਸਰ ਸਾਡੇ ਬੱਚੇ ਬਾਹਰ ਨਹੀਂ ਜਾਂਦੇ, ਮਾਹੌਲ ਇਦਾਂ ਦਾ ਹੋ ਗਿਆ, ਅਸੀਂ ਆਪਣੇ ਬੱਚੇ ਨੂੰ ਕਿਸੇ ਦੇ ਘਰ ਭੇਜ ਵੀ ਨਹੀਂ ਸਕਦੇ।
ਹੂੰ
ਅੱਜ ਦਾ ਜਿਹੜਾ ਸਮਾਂ ਹੈ, ਲੇਕਿਨ ਮੋਬਾਈਲਸ ਦੇ ਨਾਲ ਜਿਹੜਾ ਹੈ ਦੂਰੀਆਂ ਆ ਗਈਆਂ ਬਹੁਤ ਜ਼ਿਆਦਾ।
ਹੂੰ
ਇਸ ਤਰ੍ਹਾਂ ਦੂਰੀਆਂ ਆ ਗਈਆਂ ਕਿ ਇੱਕ ਚੀਜ਼ ਦਾ ਕ੍ਰੇਜ਼ ਨਹੀਂ ਰਿਹਾ।
ਹੂੰ
ਆਪਾਂ ਰੋਜ਼ ਸਭ ਨੂੰ ਦੇਖ ਲੈਂਦੇ ਹਾਂ ਵੀਡੀਓ ਕਾਲ ਤੇ ਜਾਂ ਗੱਲ ਕਰ ਲੈਂਦੇ ਹਾਂ, ਤੇ ਜੇ ਬਰਥਡੇ ਹੈ ਤਾਂ ਇਸ ਤਰ੍ਹਾਂ ਲੱਗਦਾ ਜੇ ਬਰਥਡੇ ਹੈ ਜਾਂ ਕੋਈ ਐਨੀਵਰਸਰੀ, ਕੋਈ ਸਪੈਸ਼ਲ ਡੇ, ਆਪਾਂ ਵਿਸ਼ ਕਰਨਾ ਵੀ ਭੁੱਲ ਜਾਂਦੇ ਹਾਂ, ਕਿਉਂਕਿ ਪਤਾ ਹੁੰਦਾ ਵੀ ਨਾਰਮਲੀ ਗੱਲ ਹੋ ਤਾਂ ਗਈ।
ਹੂੰ ਹੂੰ
ਇੱਕ ਕਿਸੇ ਵਿਆਹ ਸ਼ਾਦੀ ਦੇ ਉੱਪਰ ਕੰਮਾਂ ਦੇ ਅੰਦਰ ਆਪਾਂ ਇੰਨੇ ਕੁ ਰੁੱਝ ਚੁੱਕੇ ਹਾਂ ਕਿ ਸਾਨੂੰ ਕਿਸੇ ਨੂੰ ਮਿਲਣਾ ਜ਼ਰੂਰੀ ਨਹੀਂ ਲੱਗਦਾ।
ਹੂੰ
ਤਾਂ ਮੈਨੂੰ ਲੱਗਦਾ ਵੀ ਸਾਰੀਆਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਆਪਾਂ ਨੂੰ ਥੋੜਾ ਜਿਹਾ ਪੁਰਾਣੇ ਸਮੇਂ ਵੱਲ ਦੁਬਾਰਾ ਹੋਣਾ ਚਾਹੀਦਾ ਹੈ, ਆਪਣੇ ਰਿਸ਼ਤੇਦਾਰੀਆਂ ਵੱਲ, ਆਪਣੇ ਪਿਆਰ, ਆਪਣੇ ਰਿਸ਼ਤੇਦਾਰਾਂ ਵੱਲ, ਸਭ ਨਾਲ ਪਿਆਰ ਜਿਹੜਾ ਪਹਿਲਾਂ ਸੀ ਉਹ ਦੁਬਾਰਾ ਤੋਂ ਬਣਾ ਕੇ ਰੱਖਣਾ ਚਾਹੀਦਾ ਹੈ।
ਹੂੰ ਹੂੰ ਤਾਂ ਅਮਿਤਾ ਜੀ, ਮੋਬਾਈਲ ਦੀ ਗੱਲ ਚੱਲੀ ਹੈ, ਦੂਰੀਆਂ ਵੱਧ ਚੁੱਕੀਆਂ ਨੇ, ਯਾਦ ਹੋਊਗਾ, ਤੁਸੀਂ ਇਹ ਗੱਲ ਕੀਤੀ ਕਿ ਬਾਹਰ ਖੇਲਣ ਦੀ ਹੋੜ ਲੱਗੀ ਹੁੰਦੀ ਸੀ ਬੱਚਿਆਂ ਨੂੰ ਵੀ ਫਰੈਂਡ ਆ ਕੇ ਇਕੱਠੇ ਹੋ ਕੇ ਕੁਛ ਨਾ ਕੁਛ ਖੇਲੀਏ। ਉਹ ਸਮਾਂ ਵੀ ਯਾਦ ਹੋਊਗਾ ਜਦੋਂ ਲੋਕ ਡਾਕੀਏ ਨੂੰ ਉਡੀਕਦੇ ਰਹਿੰਦੇ ਸੀ, ਆਪਣੇ ਦਰਵਾਜ਼ੇ ਤੋਂ ਬਾਹਰ ਇੱਧਰ ਉੱਧਰ ਦੇਖਦੇ ਰਹਿੰਦੇ ਸੀ ਕਿਤੇ ਵੀ ਡਾਕੀਆ ਆ ਰਿਹਾ ਹੋਵੇ, ਕੋਈ ਚਿੱਠੀ ਆ ਗਈ ਹੋਵੇ।
ਬਿਲਕੁਲ ਸਰ, ਬਹੁਤ ਜ਼ਿਆਦਾ। ਉਹ ਸਮਾਂ ਯਾਦ ਹੈ ਜਦੋਂ ਦੁਪਹਿਰ ਦੇ ਟਾਈਮ ਬੈਲ ਵੱਜਣੀ ਜਾਂ ਡਾਕੀਏ ਨੇ ਆਣਾ ਤਾਂ ਲੱਗਦਾ ਸੀ ਵੀ ਕੋਈ ਲੈਟਰ ਆਇਆ ਹੈ, ਕੁਛ ਨਾ ਕੁਛ ਤਾਂ ਆਇਆ ਹੈ। ਤੇ ਹੁਣ ਤਾਂ ਮੈਨੂੰ ਲੱਗਦਾ ਆਪਾਂ ਗਲੀਆਂ ਦੇ ਅੰਦਰ ਪੋਸਟਮੈਨ ਵੀ ਨਹੀਂ ਨਜ਼ਰ ਆਉਂਦਾ ਆਪਾਂ ਨੂੰ, ਕਿਉਂਕਿ ਜਿੰਨੇ ਮੈਸੇजेस ਨੇ, ਜੋ ਕੁਛ ਹੈ, ਸਾਡੇ ਮੋਬਾਈਲ ਦੇ ਉੱਪਰ ਆ ਜਾਂਦਾ ਹੈ। ਪੋਸਟਮੈਨ ਤਾਂ ਕਦੇ ਹੀ ਨਜ਼ਰ ਆਉਂਦਾ ਹੈ ਸਾਨੂੰ।
ਜੀ।
ਇੱਕ ਮਤਲਬ ਮੈਨੂੰ ਜਿਹੜਾ ਆਪਣੀ ਲਾਈਫ ਦਾ ਟਾਈਮ ਯਾਦ ਹੈ, ਉਹ ਇਸ ਤਰ੍ਹਾਂ ਦਾ ਟਾਈਮ ਯਾਦ ਹੈ ਕਿ ਡੀ ਡੀ ਵਨ ਦੇ ਉੱਪਰ ਸੰਡੇ ਨੂੰ ਚਾਰ ਵਜੇ ਫਿਲਮ ਆਉਂਦੀ ਹੁੰਦੀ ਸੀ, ਤੇ ਜਦੋਂ ਫਿਲਮ ਆਉਂਦੀ ਹੁੰਦੀ ਸੀ, ਉਹਦੇ ਵਿੱਚ ਜਦੋਂ ਬ੍ਰੇਕ ਆਉਂਦਾ ਸੀ ਤਾਂ ਸਾਰੇ ਬੱਚੇ ਬਾਹਰ ਨਿਕਲ ਜਾਂਦੇ ਸੀ ਆਪਣੇ ਘਰਾਂ ਚੋਂ, ਤੇ ਸਾਡੇ ਪੇਰੈਂਟਸ ਜਿਹੜੇ ਉਹ ਚਾਹ ਬਣਾ ਕੇ ਪੀਂਦੇ ਹੁੰਦੇ ਸੀ ਵੀ ਚਲੋ ਬ੍ਰੇਕ ਆ ਗਿਆ।
ਹੂੰ ਬਨ ਹੂੰ
ਤੇ ਉਹ ਜਦੋਂ ਬ੍ਰੇਕ ਖਤਮ ਹੁੰਦਾ ਸੀ ਨਾ ਤਾਂ ਸਭ ਅੰਦਰ ਨੂੰ ਭੱਜਦੇ ਸੀ ਵੀ ਫਿਲਮ ਦੁਬਾਰਾ ਸ਼ੁਰੂ ਹੋ ਗਈ। ਪਰ ਉਹ ਟਾਈਮ ਦੇ ਅੰਦਰ ਮੈਂ ਉਦਾਸ ਹੋ ਜਾਂਦੀ ਸੀ ਕਿਉਂਕਿ ਮੈਨੂੰ ਸ਼ੌਂਕ ਨਹੀਂ ਸੀ, ਮੈਨੂੰ ਇਸ ਤਰ੍ਹਾਂ ਸੀ ਵੀ ਬ੍ਰੇਕ ਕਿਉਂ ਖਤਮ ਹੋਈ, ਅਸੀਂ ਖੇਡ ਕਿਉਂ ਨਹੀਂ ਰਹੇ।
ਹੂੰ ਖੇਡ ਕੇ ਨਹੀਂ ਰਹੇ।
ਤਾਂ ਹੁਣ ਜਿਹੜਾ ਹੈ, ਹੁਣ ਕਿਸੇ ਚੀਜ਼ ਦਾ ਕੋਈ ਕ੍ਰੇਜ਼ ਹੀ ਨਹੀਂ ਹੈ। ਸਾਨੂੰ ਸਭ ਕੁਝ ਅਵੇਲੇਬਲ, ਹਰ ਟਾਈਮ ਅਵੇਲੇਬਲ ਹੈ, ਸਭ ਕੁਝ ਇਦਾਂ ਮਿਲ ਰਿਹਾ ਹੈ, ਕਿਸੇ ਚੀਜ਼ ਦਾ ਕੋਈ ਕ੍ਰੇਜ਼ ਨਹੀਂ।
ਹੂੰ
ਪਹਿਲਾਂ ਹਰ ਚੀਜ਼ ਲਈ ਇੱਕ ਸਪੈਸ਼ਲ ਓਕੇਜ਼ਨ ਹੁੰਦਾ ਸੀ, ਤਿਉਹਾਰਾਂ ਦਾ ਸ਼ੌਂਕ ਹੁੰਦਾ ਸੀ। ਹੁਣ ਤਾਂ ਹਰ ਦਿਨ ਹੀ ਤਿਉਹਾਰ ਲੱਗਦਾ ਹੈ, ਬੱਚਿਆਂ ਨੂੰ ਗਿਫਟਸ ਨੇ, ਟੌਇਜ਼ ਨੇ, ਨਵੇਂ ਕੱਪੜੇ ਨੇ, ਹਰ ਚੀਜ਼ ਹਰ ਟਾਈਮ ਮਿਲਦੀ ਹੈ, ਜਦੋਂ ਆਪਾਂ ਚਾਹੀਏ ਉਦੋਂ ਘਰੇ ਬੈਠੇ ਆਰਡਰ ਕਰ ਸਕਦੇ ਹਾਂ। ਤਾਂ ਉਹ ਚੀਜ਼ਾਂ ਲਈ ਬਹੁਤ ਬਦਲਾਅ ਆ ਗਿਆ।
ਬਦਲਾਅ ਬਿਲਕੁਲ। ਇਹ ਸੀ ਅਮਿਤਾ ਧੀਰ, ਜਿਨ੍ਹਾਂ ਨੇ ਸਫ਼ਰ ਦੌਰਾਨ ਦੱਸਿਆ ਕਿ ਟੀਚਿੰਗ ਲਾਈਨ ਦੇ ਵਿੱਚ ਜਿੱਥੇ ਬੱਚਿਆਂ ਨੂੰ ਪੜ੍ਹਾਇਆ, ਪਰ ਅਜਿਹਾ ਸਫ਼ਰ ਦੇ ਵਿੱਚ ਮੋੜ ਆਇਆ ਕਿ ਅੱਜ ਆਪਣਾ ਖੁਦ ਦਾ ਬਿਜ਼ਨਸ ਕਰ ਰਹੇ ਨੇ। ਇਹਨਾਂ ਦਾ ਕਹਿਣਾ ਕਿ ਖਾਣਾ ਬਣਾਉਣਾ ਇਹਨਾਂ ਦਾ ਸ਼ੌਂਕ ਸੀ, ਹੌਬੀ ਸੀ, ਪਰ ਉਹੀ ਹੌਬੀ, ਉਹੀ ਸ਼ੌਂਕ ਬਿਜ਼ਨਸ ਬਣ ਜਾਊਗਾ ਸੋਚਿਆ ਨਹੀਂ ਸੀ। ਪਰ ਅੱਜ ਉਹਨਾਂ ਔਰਤਾਂ ਲਈ ਪ੍ਰੇਰਣਾ ਸਰੋਤ ਆ ਜੋ ਔਰਤਾਂ ਹਲੇ ਵੀ ਘਰੇ ਬੈਠੀਆਂ ਸੋਚਦੀਆਂ ਨੇ ਕਿ ਅਸੀਂ ਬਣਾ ਤਾਂ ਬੜਾ ਕੁਝ ਲੈਂਦੇ ਹਾਂ, ਪਰ ਕੀ ਬਾਹਰ ਸਾਨੂੰ ਕੰਮ ਕਰਨਾ ਚਾਹੀਦਾ? ਪਰ ਅਮਿਤਾ ਦਾ ਕਹਿਣਾ ਕਿ ਉਹਨਾਂ ਨੂੰ ਸੋਚਣਾ ਨਹੀਂ ਚਾਹੀਦਾ, ਮੌਕਾ ਦੇਖ ਕੇ ਚੌਕਾ ਮਾਰ ਦੇਣਾ ਚਾਹੀਦਾ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।